Jagbani ਟੀਵੀ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਜਿੱਥੇ ਕਹਿ ਲਈਏ ਵੀ ਪਾਰਾ ਅੰਤਾਂ ਦੀ ਗਰਮੀ ਛੱਡ ਰਿਹਾ ਹੈ, ਪੰਜਾਬ ਦੇ ਵਿੱਚ ਮੌਸਮ ਹੈ ਜਿਹੜਾ ਉਹ ਪੂਰਾ ਗਰਮਾਹਟ ਵਾਲਾ ਹੋਇਆ ਪਿਆ ਹੈ ਤੇ ਪੰਛੀ, ਪਸ਼ੂ ਤੇ ਵਿਅਕਤੀ, ਆਮ ਆਦਮੀ ਨੇ ਜਿਹੜੇ ਉਹ ਇਸ ਟਾਈਮ ਗਰਮੀ ਦੀ ਮਾਰ ਝੱਲ ਰਹੇ ਨੇ ਤੇ ਅ, ਕਿਤੇ ਨਾ ਕਿਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਬਹੁਤ ਵਧੀਆ ਬੀੜਾ ਚੁੱਕਿਆ ਜਾਂਦਾ ਹੈ ਤੇ ਅ, ਲੋਕਾਂ ਨੂੰ ਰਾਹਤ ਦੇਣ ਦੇ ਲਈ ਅ, ਦਰਖਤਾਂ ਦਾ ਲੰਗਰ ਲਗਾਇਆ ਜਾਂਦਾ ਹੈ, ਚਾਹੇ ਉਹ ਛਾਂਦਾਰ ਹੋਣ, ਫਲਦਾਰ ਹੋਣ ਜਾਂ ਫਿਰ ਸਜਾਵਟੀ ਬੂਟੇ ਹੋਣ। ਤੇ ਅ, ਜ਼ਿਲ੍ਹਾ ਮਲੇਰਕੋਟਲਾ ਦੀ ਹੱਦ ਅੰਦਰ ਪੈਂਦੇ ਪਿੰਡ ਭੋਗੀਵਾਲ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਅ, ਮਰਹੂਮ ਕਹਿ ਲਈਏ ਮੁਸ਼ਤਾਕ ਮੁਹੰਮਦ ਅਤੇ ਅ, ਜਰਨੈਲ ਸਿੰਘ ਦੀ ਨਿੱਘੀ ਯਾਦ ਨੂੰ ਸਮਰਪਿਤ ਆਏ ਸਾਲ ਜਿਹੜਾ ਛਾਂਦਾਰ ਬੂਟੇ ਅਤੇ ਫਲਦਾਰ ਬੂਟੇ ਵੰਡੇ ਜਾਂਦੇ ਨੇ। ਤੇ ਆਓ ਉਹਨਾਂ ਨੌਜਵਾਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਅ, ਕਿੰਨੇ ਸਮੇਂ ਤੋਂ ਉਹ ਇਹ ਜਿਹੜਾ ਵਧੀਆ ਉਪਰਾਲਾ ਕਰਦੇ ਆ ਰਹੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡੇ?
ਬਾਈ ਜੀ, ਜਸ਼ਨ ਬੈਨੀਪਾਲ।
ਤੇ ਅ, ਕਿੰਨੇ ਸਮੇਂ ਤੋਂ ਤੁਸੀਂ ਇਹ ਜਿਹੜਾ ਉਪਰਾਲਾ ਕਰਦੇ ਆ ਰਹੇ ਹੋ? ਅ, ਚਾਰੇ ਪਾਸੇ ਤੁਹਾਡੇ ਇਸ ਅ, ਉਪਰਾਲੇ ਦੀ ਜਿਹੜੀ ਸ਼ਲਾਘਾ ਹੁੰਦੀ ਜਾ ਰਹੀ ਹੈ।
ਸਾਰਿਆਂ ਤੋਂ ਪਹਿਲਾਂ ਤਾਂ ਜੀ ਜਿੰਨਾ ਵੀ ਸਾਡਾ ਕੁੱਪ ਕਲਾਂ ਤੋਂ ਪੱਤਰਕਾਰ ਭਾਈਚਾਰਾ ਆਇਆ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੀ ਕਿ ਸਾਡੀ ਹਰ ਸਾਲ ਦੀ ਤਰ੍ਹਾਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੀ ਕਵਰੇਜ ਕਰਦੇ ਨੇ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ, ਏਡੀਸੀ ਸਾਹਿਬ ਮਲੇਰਕੋਟਲਾ, ਐਸਡੀਐਮ ਸਾਹਿਬ ਅਹਿਮਦਗੜ੍ਹ ਪਹੁੰਚੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਜਿਹੜਾ ਤੁਸੀਂ ਉਪਰਾਲਾ ਦੇਖ ਰਹੇ ਹੋ, ਇਹ ਸਾਡੀ ਟੀਮ ਵੱਲੋਂ ਲਗਾਤਾਰ ਚਾਰ ਸਾਲ ਹੋ ਗਏ ਸਾਨੂੰ ਕਰਦਿਆਂ ਨੂੰ। ਸਾਡੇ ਵੱਲੋਂ ਫਲਦਾਰ ਤੇ ਛਾਂਦਾਰ ਪੰਜ ਹਜ਼ਾਰ ਬੂਟਾ ਵੰਡਿਆ ਜਾਂਦਾ ਗਾ। ਸਾਡੇ ਵੱਲੋਂ ਬਸ ਇੱਕੋ ਹੀ ਬੇਨਤੀ ਹੈ ਕਿ ਬੂਟੇ ਲੈ ਜਾਓ, ਪਰ ਇਹਨਾਂ ਨੂੰ ਲਾਓ ਤੇ ਇਹਨਾਂ ਦਾ ਪਾਲਣ ਪੋਸ਼ਣ ਕਰੋ।
ਤੇ ਅ, ਮਾਸਟਰ ਲਖਵਿੰਦਰ ਸਿੰਘ ਜੀ ਮੌਜੂਦ ਨੇ। ਮਾਸਟਰ ਜੀ, ਅ, ਪਿਛਲੇ ਸਾਲ ਹੈ ਜਿਹੜਾ ਕਿੰਨੀ ਗਿਣਤੀ ਸੀ, ਕਿੰਨੀ ਤਾਦਾਦ ਦੇ ਵਿੱਚ ਜਿਹੜੇ ਅ, ਬੂਟੇ ਵੰਡੇ ਗਏ ਨੇ ਤੁਹਾਡੇ ਵੱਲੋਂ?
ਅ, ਸਤਿ ਸ਼੍ਰੀ ਅਕਾਲ ਜੀ। ਅ, ਪਿਛਲੇ ਸਾਲ ਅ, ਅਸੀਂ ਲਗਾਤਾਰ ਤਿੰਨ ਚਾਰ ਸਾਲਾਂ ਤੋਂ ਇਹ ਬੂਟੇ ਵੰਡਦੇ ਆ ਰਹੇ ਹਾਂ ਤੇ ਪਿਛਲੇ ਸਾਲ ਵੀ ਅਸੀਂ ਲਗਭਗ ਪੈਂਤੀ ਸੌ ਤੋਂ ਚਾਰ ਹਜ਼ਾਰ ਬੂਟਾ ਵੰਡਿਆ ਸੀ। ਇਸ ਵਾਰ ਵੀ ਅਸੀਂ ਟੈਂਪੂ ਭਰ ਭਰ ਕੇ ਆ ਤੁਹਾਡੇ ਸਾਹਮਣੇ ਖੜੇ ਨੇ, ਪੰਜ ਹਜ਼ਾਰ ਬੂਟਾ ਲੈ ਕੇ ਆਏ ਹਾਂ। ਫਲਦਾਰ ਤੇ ਸ਼ਾਨਦਾਰ ਬੂਟਾ, ਪਲਿਆ ਹੋਇਆ ਬੂਟਾ ਲੈ ਕੇ ਆਏ ਹਾਂ। ਇਹ ਨਹੀਂ ਹੈਗਾ ਵੀ ਛੋਟਾ ਜਿਹਾ ਬੂਟਾ ਲੈ ਜਾਂਦਾ ਡੇਢ ਫੁੱਟ ਡੇਢ ਫੁੱਟ ਦਾ, ਕਿਉਂਕਿ ਉਹਨਾਂ ਨੂੰ ਬੱਕਰੀਆਂ ਹੀ ਖਾ ਜਾਂਦੀਆਂ ਨੇ। ਅਸੀਂ ਇਹ ਜਿਹੜੀ ਮੇਰੇ ਭਰਾ ਨੇ ਅ, ਜਸਨ ਬੈਨੀਪਾਲ, ਸੁਖਵਿੰਦਰ ਸਿੰਘ ਨੋਨੀ, ਦਿਲਸਾਜ ਸਾਦੋ, ਅਸੀਂ ਸਾਰੇ ਮਿਲ ਕੇ, ਰਲ ਮਿਲ ਕੇ ਵਾਤਾਵਰਨ ਨੂੰ ਬਚਾਉਣ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਲਈ ਇਹ ਉਪਰਾਲਾ ਕਰ ਰਹੇ ਹਾਂ।
ਅਸੀਂ ਜਿਹੜੀ ਨੌਜਵਾਨ ਪੀੜ੍ਹੀ ਆ, ਜਿਹੜੇ ਬੱਚੇ ਨੇ, ਉਹਨਾਂ ਨੂੰ ਵੀ ਜਾਗਰੂਕ ਕਰ ਰਹੇ ਹਾਂ ਵਾਤਾਵਰਨ ਪ੍ਰਤੀ, ਕਿਉਂਕਿ ਜੇ ਰੁੱਖ ਨੇ ਤਾਂ ਹੀ ਸੁੱਖ ਹੈ। ਉਸ ਰੁੱਖ ਆਪਾਂ ਨੂੰ ਆਕਸੀਜਨ ਦਿੰਦੇ ਨੇ, ਰੁੱਖਾਂ ਤੋਂ ਬਿਨਾਂ ਜਿਹੜਾ ਜ਼ਿੰਦਗੀ ਆ ਜਿਹੜੀ ਉਹ ਮੁਹਾਲ ਆ। ਜਿਸ ਤਰ੍ਹਾਂ ਆਪਾਂ ਦੇਖਿਆ ਜਿਹੜਾ ਦੁਬਈ ਦੇ ਵਿੱਚ ਬਹੁਤ ਘੱਟ ਬੂਟੇ ਹੁੰਦੇ ਸੀ, ਉੱਥੇ ਮੀਂਹ ਪੈਣ ਲੱਗ ਗਏ। ਆਪਣੇ ਜਿਹੜਾ ਪੰਜਾਬ ਆ, ਪੰਜਾਬ ਦੇ ਵਿੱਚ ਜਿਹੜੇ ਰੋਡ ਨੇ ਉਹ ਚੌੜੇ ਹੋ ਰਹੇ ਨੇ, ਪਰ ਉੱਥੇ ਜਿੰਨੇ ਦਰਖਤ ਪੁਰਾਣੇ ਖੜੇ ਨੇ, ਵੀਹ ਵੀਹ ਸਾਲੇ ਦਰਖਤ, ਉਹ ਸਾਰੇ ਹੀ ਪੱਟੇ ਜਾ ਰਹੇ ਨੇ। ਉਹਨਾਂ ਦੀ ਥਾਂ ਤੇ ਨਵੇਂ ਬੂਟੇ ਲਗਾਉਣੇ ਬਹੁਤ ਜ਼ਰੂਰੀ ਨੇ। ਸਾਡੇ ਵੱਲੋਂ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਵੀ ਉਹ ਸੜਕਾਂ ਦੇ ਆਲੇ ਦੁਆਲੇ ਵੀ ਨਵੇਂ ਬੂਟੇ ਲਗਾਏ ਜਾਣ ਤੇ ਉਹਨਾਂ ਨੂੰ ਪਾਲਿਆ ਜਾਵੇ। ਜੰਗਲਾਤ ਮਹਿਕਮੇ ਨੂੰ ਵੀ ਬੇਨਤੀ ਆ। ਬਾਕੀ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਹਾਡੀ ਤੁਸੀਂ ਹੁਣੇ ਆਖਿਆ ਵੀ ਦੁਬਈ ਦੀ ਗੱਲ ਚੱਲ ਰਹੀ ਸੀ, ਦੁਬਈ ਦੇ ਵਿੱਚ ਜਿਹੜਾ ਇਸ ਵਾਰ ਪਾਰਾ ਹੈ ਉਹ ਤਕਰੀਬਨ ਪੈਂਤੀ ਡਿਗਰੀ ਦੇ ਕਰੀਬ ਜਿਹੜਾ ਗਿਣਿਆ ਗਿਆ ਸੀ ਤੇ ਪੰਜਾਬ ਦੇ ਵਿੱਚ ਜਿਹੜਾ ਅੜਤਾਲੀ ਡਿਗਰੀ ਜੀ। ਕੀ ਕਾਰਨ ਮੰਨਦੇ ਹੋ ਵੀ ਦੁਬਈ ਵਾਲੇ ਅੱਗੇ ਨਿਕਲ ਗਏ ਪੰਜਾਬ ਵਾਸੀਆਂ ਤੋਂ ਜੀ? ਪੰਜਾਬ ਦੇ ਵਿੱਚ ਦਰਖਤਾਂ ਦੀ ਕਟਾਈ ਧੜਾ ਧੜ ਚੱਲ ਰਹੀ ਹੈ।
ਬਿਲਕੁਲ, ਕਿਉਂਕਿ ਜਿਹੜੇ ਉੱਥੋਂ ਦੇ ਲੋਕ ਨੇ ਉਹ ਜਾਗਰੂਕ ਹੋ ਗਏ, ਪੰਜਾਬ ਵਾਸੀ ਨੇ ਜਿਹੜੇ ਉਹ ਆਪਣਾ ਜਿਹੜਾ ਨਿੱਜੀ ਕੰਮਾਂ ਵੱਲ ਨੂੰ ਹੋ ਗਏ। ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਨੇ ਉਹ ਬਹੁਤ ਘੱਟ ਨੇ, ਉਹਨਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਜਿਵੇਂ ਸਾਡੀ ਸੰਸਥਾ ਭੋਗੀਵਾਲ ਵਿਖੇ ਹਰ ਸਾਲ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਇਹ ਸੇਵਾ ਕਰਦੀ ਆਉਂਦੀ ਆ, ਨਿਭਾਉਂਦੀ ਆ ਰਹੀ ਆ। ਸਾਡੀ ਇਹੀ ਅਪੀਲ ਆ ਵੀ ਜਿੰਨੀਆਂ ਵੀ ਹੋਰ ਸਮਾਜ ਸੇਵੀ ਸੰਸਥਾਵਾਂ ਨੇ, ਜਿੰਨੀਆਂ ਲੇਖਕ ਸਭਾਵਾਂ ਨੇ, ਉਹਨਾਂ ਨੂੰ ਵੀ ਇਹ ਕਰਨਾ ਚਾਹੀਦਾ। ਜਿਵੇਂ ਲੇਖਕ ਨੇ, ਉਹਨਾਂ ਨੂੰ ਜਿਹੜੇ ਲੇਖਕ ਆ ਉਹ ਲਿਖੇ ਕਵਿਤਾਵਾਂ, ਕਹਾਣੀਆਂ ਵਾਤਾਵਰਨ ਨੂੰ ਬਚਾਉਣ ਪ੍ਰਤੀ ਲਿਖੇ, ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ, ਬੱਚੇ ਨੇ, ਉਹ ਪੜ੍ਹ ਕੇ ਵਾਤਾਵਰਨ ਪ੍ਰਤੀ ਜਾਗਰੂਕ ਹੋਣ ਤੇ ਲੋੜ ਆ ਪੰਜਾਬ ਨੂੰ ਬਚਾਉਣ ਦੀ, ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਦੀ।
ਅੱਛਾ, ਗੱਲ ਕਰੀਏ ਮਨ ਦੇ ਵਿੱਚ ਤੁਹਾਡੇ ਆਇਆ ਕਿੱਥੋਂ ਆ ਇਹ ਗੱਲਬਾਤ ਜਿਹੜੀ ਕਰੀਏ, ਮਨ ਦੇ ਵਿੱਚੋਂ ਆਇਆ ਕਿੱਥੋਂ ਇਹ ਪਲਾਨ ਵੀ ਘਰ ਕਰ ਗਈ ਇਹ ਗੱਲ ਵੀ ਬੂਟੇ ਵੰਡਣੇ, ਲੋਕ ਪਾਣੀ ਦੀ ਛਬੀਲ ਲਾਉਂਦੇ ਨੇ, ਗਰਮੀ ਬਹੁਤ ਹੈ, ਮਨ ਦੇ ਵਿੱਚ ਕਿਵੇਂ ਘਰ ਕਰ ਗਈ?
ਇਹ ਮਨ ਦੇ ਵਿੱਚ ਇਹ ਆਇਆ ਜੀ, ਅਸੀਂ ਦੇਖਦੇ ਹਾਂ ਵੀ ਲੋਕ ਛਬੀਲ ਲਾ ਰਹੇ ਨੇ, ਧੱਕੇ ਨਾਲ ਪਾਣੀ ਪਿਆ ਰਹੇ ਨੇ, ਜਿਹਨੂੰ ਨਹੀਂ ਲੋੜ ਉਹ ਵੀ ਡੋਲ ਰਹੇ ਨੇ, ਪੈਸਾ ਖਰਾਬ ਕਰ ਰਹੇ ਨੇ, ਠੀਕ ਹੈ ਜੀ। ਆਪਣੇ ਵਾਤਾਵਰਨ ਕਿੰਨੀ ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਆ, ਜਿਹਦੀ ਆਉਣ ਵਾਲੇ ਸਮੇਂ 'ਚ ਲੋੜ ਆ, ਉਹਦੇ ਵੱਲ ਕਿਸੇ ਦਾ ਧਿਆਨ ਨਹੀਂ ਗਿਆ। ਅਸੀਂ ਇੱਕ ਦਿਨ ਬੈਠੇ, ਜਸਨ ਬੈਨੀਪਾਲ ਮੇਰਾ ਭਰਾ ਮੇਰੇ ਕੋਲ ਆਇਆ, ਕਹਿੰਦਾ ਵੀ ਆਪਾਂ ਛਬੀਲ ਲਾਉਣੀ ਆ। ਮੈਂ ਕਿਹਾ ਵੀ ਨਹੀਂ, ਆਪਾਂ ਕੋਈ ਨਵਾਂ ਉਪਰਾਲਾ ਕਰਨਾ ਗਾ, ਠੀਕ ਹੈ। ਅਸੀਂ ਇਹ ਸੋਚਿਆ ਵੀ ਆਪਾਂ ਵਾਤਾਵਰਨ ਨੂੰ ਬਚਾਇਆ ਜਾਵੇ। ਅਸੀਂ ਲਗਾਤਾਰ ਸਾਡਾ ਤੀਜਾ ਸਾਲ ਆ, ਅਸੀਂ ਪੰਜ ਹਜ਼ਾਰ ਬੂਟਾ ਹਰ ਸਾਲ ਵੰਡਦੇ ਹਾਂ। ਸਾਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਅਸੀਂ ਆਉਣ ਵਾਲੀ ਨਸਲਾਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਇੱਕ ਵਧੀਆ ਵਾਤਾਵਰਨ ਦੇ ਕੇ ਜਾਵਾਂਗੇ। ਸਾਡਾ ਤਾਂ ਇਹੀ ਮਕਸਦ ਆ ਵੀ ਅਸੀਂ ਯਾਨੀ ਵਧੀਆ ਵਾਤਾਵਰਨ ਬਣੇ, ਜਿਹੜਾ ਆਪਣੇ ਹੁਣ ਇੰਨੀ ਤਪਸ਼ ਆਪਾਂ ਤੋਂ ਖੜਿਆ ਨਹੀਂ ਜਾ ਰਿਹਾ, ਇੰਨੀ ਗਰਮੀ ਆ ਇੱਥੇ। ਹੁਣ ਦੇਖ ਲਓ ਵੀ ਜੇ ਵਾਤਾਵਰਨ ਵਧੀਆ ਹੋਊਗਾ, ਦਰਖਤ ਹੋਣਗੇ ਤਾਂ ਇੱਥੇ ਆਪਣੀ ਗਰਮੈਸ਼ ਘਟਣੀ ਹੈਗੀ, ਨਹੀਂ ਤਾਂ ਬੁਰਾ ਹਾਲ ਹੈ ਜੀ। ਆਉਣ ਵਾਲੇ ਸਮੇਂ 'ਚ ਨਹੀਂ ਇਹਦਾ ਕੁਝ ਬਣਨਾ। ਬਾਕੀ ਅਸੀਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਵੀ ਉਹ ਉਹਨਾਂ ਦਾ ਫਰਜ਼ ਹੈ ਇਹ ਸਭ ਤੋਂ ਜ਼ਿਆਦਾ ਵੀ ਇਹ ਬੂਟੇ ਲਾਉਣ ਦਾ, ਜਾਂ ਇਹ ਦੇਣ ਦਾ, ਅਸੀਂ ਆਪਣੇ ਪੈਸਿਆਂ ਦੇ ਨਾਲ ਆਪਦੇ ਅਸੀਂ ਤਿੰਨੇ ਜਾਣੇ ਰਲ ਕੇ ਆਪਦੇ ਪਰਸਨਲ ਪੈਸਿਆਂ ਦੇ ਨਾਲ ਅਸੀਂ ਲੈ ਕੇ ਆਉਂਦੇ ਹਾਂ, ਪ੍ਰਾਈਵੇਟ ਨਰਸਰੀ ਤੋਂ ਚੱਕਦੇ ਹਾਂ। ਸਰਕਾਰ ਸਾਨੂੰ ਕੋਈ ਇਹਦੇ 'ਚ ਉਹ ਨਹੀਂ ਦਿੱਤਾ ਹੈਗਾ, ਠੀਕ ਹੈ ਜੀ। ਨਾ ਅਸੀਂ ਗਏ ਉੱਥੇ, ਉਹ ਕਹਿੰਦੇ ਜੀ ਨਹੀਂ ਤੁਹਾਨੂੰ ਪੱਚੀ ਜਾਂ ਤੀਹ ਰੁਪਏ ਦਾ ਬੂਟਾ ਮਿਲੂਗਾ, ਕੋਈ ਸਰਕਾਰ ਵੱਲੋਂ ਕੋਈ ਸਾਨੂੰ ਉਹ ਨਹੀਂ ਮਿਲਿਆ ਹੈਗਾ। ਇਸ ਤੋਂ ਘੱਟ ਕਹਿੰਦੇ ਜੀ ਬੂਟੇ ਦਾ ਕੋਈ ਉਹ ਨਹੀਂ। ਤੇ ਅਸੀਂ ਤਾਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਜੇ ਤੁਸੀਂ ਆਪ ਨਹੀਂ ਲਾ ਸਕਦੇ ਤਾਂ ਜਿਹੜੇ ਨੌਜਵਾਨ ਇਹ ਕੰਮ ਕਰ ਰਹੇ ਨੇ, ਤੁਸੀਂ ਉਹਨਾਂ ਦਾ ਸਾਥ ਦੇਵੋ, ਉਹਨਾਂ ਨੂੰ ਯੋਗਦਾਨ ਦੇਵੋ ਤਾਂ ਕਿ ਉਹ ਆਪਦੇ ਬੇਸ ਤੇ ਹੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬੂਟੇ ਲਾ ਸਕਣ, ਤਾਂ ਕਿ ਵਾਤਾਵਰਨ ਨੂੰ ਬਚਾਇਆ ਜਾ ਸਕੇ।
ਕਿਤੇ ਨਾ ਕਿਤੇ ਪੁ- ਅ, ਪ੍ਰਸ਼ਾਸਨ ਨੂੰ ਇਹ ਜਿਹੜਾ ਅ, ਬੇਨਤੀ ਕੀਤੀ ਜਾ ਰਹੀ ਹੈ ਵੀ ਬੂਟਿਆਂ ਨੂੰ ਥੋੜਾ ਜਿਹਾ ਰੇਟ ਉਹਨਾਂ ਦਾ ਘੱਟ ਕੀਤਾ ਜਾਵੇ, ਕਿਉਂਕਿ ਅ, ਸਰਕਾਰੀ ਨਰਸਰੀਆਂ ਦੇ ਬਦਲੇ ਪ੍ਰਾਈਵੇਟ ਨਰਸਰੀਆਂ ਤੋਂ ਜਿਹੜੇ ਬੂਟੇ ਨੇ ਉਹ ਬਹੁਤ ਜ਼ਿਆਦਾ ਅ, ਸਸਤੇ ਅ, ਰੇਟ ਤੇ ਮਿਲ ਰਹੇ ਨੇ।
ਵਧੀਆ ਨੇ।
ਅ, ਤੁਸੀਂ ਅ, ਕਿੰਨੇ ਸਮੇਂ ਤੋਂ ਇਹਨਾਂ ਦੇ ਨਾਲ ਜੁੜੇ ਹੋ ਤੇ ਅ, ਤੁਹਾਡਾ ਜਿਹੜਾ ਰੁਝਾਨ ਹੈ ਉਹ ਵਾਤਾਵਰਨ ਅ, ਪ੍ਰੇਮੀ ਦੇ ਤੌਰ ਤੇ ਅ, ਕਿਵੇਂ ਬਣਿਆ?
ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਨਪ੍ਰੀਤ ਸਿੰਘ ਬੈਂਸ। ਮੈਂ ਤਕਰੀਬਨ ਦੋ ਸਾਲਾਂ ਤੋਂ ਇਹਨਾਂ ਦੀ ਐਸੋਸੀਏਸ਼ਨ ਨਾਲ ਜੁੜਿਆ ਹੋਇਆ। ਜਸ਼ਨ ਬੈਨੀਪਾਲ ਜੀ ਹੋਣੀ ਤੇ ਸੁਖਵਿੰਦਰ ਨੋਨੀ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਇੱਦਾਂ ਦੇ ਲੋਕਾਂ ਦੀ ਸਮਾਜ ਨੂੰ ਲੋੜ ਹੈ। ਤੇ ਮੈਂ ਲਿਖਦਾ ਵੀ ਹਾਂ, ਕਵੀ ਵੀ ਹਾਂ ਜੀ, ਤੇ ਮੈਂ ਰੁੱਖਾਂ ਲਈ ਲਿਖਿਆ ਸੀ। ਇੱਕ ਦਿਨ ਇੱਕ ਰੁੱਖ ਮੈਨੂੰ ਆਪਣੀ ਗਾਥਾ ਸੁਣਾਉਣ ਲੱਗਾ, ਕਹਿੰਦਾ ਮਨੁੱਖ ਦੀ ਫਿਤਰਤ ਦੇਖੋ, ਉੱਜੜ ਕੇ ਆਪਾ ਆਪਣਾ ਵਸਾਉਣ ਲੱਗਾ। ਕਹਿੰਦਾ ਜਿਹੜਾ ਮੇਰੇ ਸਹਾਰੇ ਅੱਜ ਉਹੀ ਮੈਨੂੰ ਕਟਾਉਣ ਲੱਗਾ। ਕਿ ਇਹ ਰੁੱਖ ਦੀ ਗੱਲ ਸੁਣ ਕੇ ਰਾਜਨ ਦਾ ਦਿਲ ਵੀ ਰੋਣ ਲੱਗਾ। ਸਮਝ ਜਿਓ ਪੰਜਾਬੀਓ ਗੱਲ ਜਿਹੜੀ ਮੈਂ ਤੁਹਾਨੂੰ ਸਮਝਾਉਣ ਲੱਗਾ, ਨਹੀਂ ਤਾਂ ਫਿਰ ਹਰ ਕੋਈ ਇੱਥੇ ਪਛਤਾਉਣ ਲੱਗਾ, ਹਰ ਕੋਈ ਇੱਥੇ ਪਛਤਾਉਣ ਲੱਗਾ। ਤਾਂ ਸਮਝਣ ਦੀ ਲੋੜ ਹੈ ਤੇ ਰੁੱਖ ਲਗਾਉਣੇ ਚਾਹੀਦੇ ਆ ਵੱਧ ਤੋਂ ਵੱਧ, ਨਹੀਂ ਤਾਂ ਫਿਰ ਆਪਾਂ ਮੁੱਲ ਤੇ ਸਾਹ ਲਵਾਂਗੇ, ਇਹ ਵੀ ਸਮਾਂ ਜਲਦੀ ਆਊਗਾ। ਸੋ ਵੱਧ ਤੋਂ ਵੱਧ ਰੁੱਖ ਲਗਾਓ ਜੀ। ਜੀ।
ਕਵਿਤਾ ਦੇ ਵਿੱਚ ਦਮ ਸੀ, ਕਿਉਂਕਿ ਜੇ ਦੇਖੀਏ ਤਾਂ ਬੱਦਲ ਵੀ ਆ ਗਏ। ਕਿਤੇ ਨਾ ਕਿਤੇ ਅ, ਸੱਚਮੁੱਚ ਜੇ ਦੇਖਿਆ ਜਾਵੇ ਵਾਤਾਵਰਨ ਦੇ ਨਾਲ ਜੁੜੇ ਹੋਏ ਲੋਕ ਨੇ ਤੇ ਅ, ਵਾਤਾਵਰਨ ਨੂੰ ਸਾਂਭਣ ਦੀ ਗੱਲ ਤੇ ਉਸ ਨੂੰ ਸੰਭਾਲਣ ਦੀ ਗੱਲ ਜਿਹੜਾ ਯੂਥ ਨੂੰ ਅ, ਬੜਾ ਹੀ ਅ, ਪ੍ਰੇਰਿਤ ਕਰਨ ਵਾਲਾ ਜਿਹੜਾ ਸ਼ਲਾਘਾਯੋਗ ਉਪਰਾਲਾ ਕੀਤਾ ਜਾ ਰਿਹਾ। ਤੇ ਕੁਝ ਪ੍ਰਸ਼ਾਸਨਿਕ ਅਧਿਕਾਰੀ ਵੀ ਅ, ਸਾਡੇ ਦਰਮਿਆਨ ਪਹੁੰਚੇ ਹੋਏ ਨੇ ਤੇ ਆਓ ਗੱਲਬਾਤ ਕਰਦੇ ਆ ਉਹਨਾਂ ਦਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਤੇ ਨੌਜਵਾਨਾਂ ਦੀ ਜੋ ਚਰਚਾ ਹੋ ਰਹੀ ਹੈ ਕੀ ਕਹਿਣਾ ਉਹਨਾਂ ਦਾ ਇਸ ਬਾਰੇ। ਮੈਡਮ, ਅ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮੈਡਮ, ਨੇਕ ਕਾਰਜ ਨੂੰ ਕਿੱਦਾਂ ਦੇਖਦੇ ਹੋ ਵੀ ਅ, ਨੌਜਵਾਨ ਇੱਕ ਪਾਸੇ ਤਾਂ ਜੰਗਲਾਂ ਦੀ ਧੜਾ ਧੜ ਕਟਾਈ ਹੋ ਰਹੀ ਹੈ, ਰੁੱਖ ਵੱਢੇ ਜਾ ਰਹੇ ਨੇ ਤੇ ਇੱਕ ਪਾਸੇ ਇਹਨਾਂ ਨੌਜਵਾਨਾਂ ਦੇ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਿਲਕੁਲ ਸਹੀ ਜੀ, ਬਹੁਤ ਇਹ ਹੁਣ ਤੁਸੀਂ ਦੇਖ ਰਹੇ ਹੋ ਕਿ ਇੰਨਾ ਮੀਂਹ ਪੈ ਰਿਹਾ, ਮੀਂਹ ਪੈਣ ਦਾ ਕਾਰਨ ਵੀ ਇਹੀ ਹੈ ਕਿ ਦਰਖਤ ਬਹੁਤ ਘੱਟ ਗਏ ਨੇ। ਬਹੁਤ ਵਧੀਆ ਉਪਰਾਲਾ ਜਿਹੜਾ ਇਹ ਹਰ ਸਾਲ ਕਰਦੇ ਨੇ, ਬਹੁਤ ਵੱਡੇ ਪੱਧਰ 'ਤੇ ਕਰਦੇ ਨੇ, ਬਹੁਤ ਵੱਡੀ ਗਿਣਤੀ ਵਿੱਚ ਛਬੀਲ ਲਾਉਂਦੇ ਨੇ ਇਹ। ਅਤੇ ਇਹ ਸਾਨੂੰ ਇਹ ਨਹੀਂ ਹੈਗਾ ਕਿ ਸਿਰਫ ਇਹੀ ਜਿਹੜੇ ਹੈਗੇ ਆ ਛਬੀਲ ਲਾਉਣ ਅਤੇ ਮੁੰਡੇ ਜਿਹੜੇ ਕਰ ਰਹੇ ਕੰਮ ਇਹੀ ਕਰਨ। ਇਹ ਬੂਟਿਆਂ ਦਾ ਜਿਹੜਾ ਦਾਨ ਹੈ, ਮੈਂ ਤਾਂ ਹੁਣ ਬੂਟਿਆਂ ਦਾ ਦਾਨ ਹੀ ਕਹੂੰਗੀ, ਕਿਉਂਕਿ ਹੁਣ ਇੰਨੀ ਕੁ ਜ਼ਿਆਦਾ ਕਟਾਈ ਹੋ ਚੁੱਕੀ ਹੈ ਦਰਖਤਾਂ ਦੀ। ਇਹ ਦਾਨ ਤਾਂ ਹਰ ਇੱਕ ਘਰ ਦੇ ਵਿੱਚ, ਹਰ ਇੱਕ ਬੰਦੇ ਨੂੰ ਪਿੰਡ ਦੇ ਵਿੱਚ ਸਰਪੰਚਾਂ ਦੁਆਰਾ ਵੀ ਕਰਨਾ ਚਾਹੀਦਾ ਆਪਣੇ ਲੈਵਲ 'ਤੇ।
ਪੰਚਾਇਤਾਂ ਇਸ ਵੱਲ ਖਾਸ ਧਿਆਨ ਦੇਣ, ਖੇਤਾਂ ਵਿੱਚੋਂ ਵੀ ਦਰਖਤ ਪੱਟੇ ਜਾਂਦੇ ਨੇ ਅਤੇ ਪਿੰਡਾਂ ਵਿੱਚੋਂ ਵੀ ਜਿਹੜੇ ਹੈਗੇ ਆ ਸਫਾਈ ਕਰਕੇ ਥਾਂ ਦੀ ਦੇ ਉੱਤੇ ਘਰ ਬਣਾਏ ਜਾ ਰਹੇ ਨੇ। ਇਹ ਬਹੁਤ ਜ਼ਰੂਰੀ ਹੈ, ਦਰਖਤ ਵੱਧ ਤੋਂ ਵੱਧ ਲਗਾਏ ਜਾਣ ਤਾਂ ਕਿ ਜਿਹੜੀ ਹੈਗੀ ਹੈ ਇੰਨੀ ਬਾਰਿਸ਼ ਹੋਣ ਦਾ ਕਾਰਨ ਹੈ, ਹੜ੍ਹ ਆਉਣ ਦਾ ਕਾਰਨ ਵੀ ਇਹ ਬਹੁਤ ਵੱਡੇ ਪੱਧਰ 'ਤੇ ਇਹ ਚੱਲ ਰਿਹਾ। ਅਤੇ ਜਿਹੜੀ ਹੁਣ ਆਪਾਂ ਗੱਲ ਕੀਤੀ ਕਿ ਬਹੁਤ ਇਹ ਸਰਕਾਰਾਂ ਜਾਂ ਕੋਈ ਵੀ ਦਰਖਤ ਦੀ ਕਟਾਈ ਕਰਦਾ, ਸਭ ਤੋਂ ਪਹਿਲਾਂ ਇਹ ਧਿਆਨ ਰੱਖਣ ਵੀ ਪਹਿਲਾਂ ਲਾਉਣੇ ਵੀ ਦੁੱਗਣੇ ਨੇ ਅਤੇ ਕੱਟਣ ਦੇ ਬਾਅਦ 'ਚ ਨੇ। ਮੈਂ ਇਹ ਜ਼ਰੂਰ ਗੱਲ ਕਹੂੰਗਾ।
ਜੀ, ਕਿਤੇ ਨਾ ਕਿਤੇ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਨੇ ਵੀ ਕਿਹਾ ਜਾ ਰਿਹਾ ਵੀ ਪੰਜਾਬ ਦੇ ਵਿੱਚ ਹੀ ਜੰਗਲ ਲਗਾਏ ਜਾਣ। ਕੀ ਅਸੀਂ ਪੰਜਾਬ ਪੁਲਿਸ ਤੇ ਪ੍ਰਸ਼ਾਸਨ ਤੋਂ ਉਮੀਦ ਰੱਖ ਸਕਦੇ ਕਿ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਵੱਲੋਂ ਵੀ ਇਦਾਂ ਦੇ ਲੰਗਰ ਲਗਾਏ ਜਾਣਗੇ?
ਅਸੀਂ ਆਪਣੇ ਪੱਧਰ 'ਤੇ ਵੀ ਜਿਹੜਾ ਹੈਗਾ ਕੋਸ਼ਿਸ਼ ਕਰਦੇ ਹਾਂ ਹਮੇਸ਼ਾ ਹੀ ਆਪਣੇ ਪੁਲਿਸ ਦੁਆਰਾ ਐਸ ਐਸ ਪੀ ਦੇ ਧਿਆਨ 'ਚ ਲਿਆ ਕੇ, ਐਸ ਐਸ ਪੀ ਦੇ ਡਾਇਰੈਕਸ਼ਨ ਮੁਤਾਬਕ, ਡੀ ਸੀ ਦੀ ਡਾਇਰੈਕਸ਼ਨ ਮੁਤਾਬਕ ਅਸੀਂ ਇਹ ਵੀ ਅਸੀਂ ਵੀ ਕੰਮ ਕਰਦੇ ਹਾਂ। ਪਰ ਅਸੀਂ ਹਰ ਟਾਈਮ ਤਤਪਰ ਹਾਂ, ਨਾਲ ਖੜ੍ਹੇ ਹਾਂ। ਜਦੋਂ ਵੀ ਕੋਈ ਪਬਲਿਕ ਦੇ ਕੋਈ ਮੇਨ ਨੁਮਾਇੰਦੇ ਜਾਂ ਇਹ ਜਿਵੇਂ ਇਸ ਤਰ੍ਹਾਂ ਇਹ ਮੁੰਡਿਆਂ ਨੇ ਇਹ ਉਪਰਾਲਾ ਕੀਤਾ ਜਾਂ ਕੋਈ ਸਰਪੰਚ ਪਿੰਡਾਂ ਦੀ ਪੰਚਾਇਤ ਦੁਆਰਾ ਕੀਤਾ ਜਾਂਦਾ, ਅਸੀਂ ਹਮੇਸ਼ਾ ਨਾਲ ਖੜ੍ਹੇ ਹਾਂ।
ਬਹੁਤ ਬਹੁਤ ਸ਼ੁਕਰੀਆ ਜੀ। ਸਾਡੇ ਨਾਲ ਏਡੀਸੀ ਹਰਵੰਸ ਸਿੰਘ ਜੀ ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕਿਵੇਂ ਦੇਖਦੇ ਹੋ, ਇੱਕ ਵੱਖਰਾ ਜਿਹਾ ਉਪਰਾਲਾ ਹਰ ਸਾਲ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਹੈ?
ਦੇਖੋ ਜੀ, ਇਹ ਅ, ਜਿਹੜਾ ਅ, ਇਸ ਪਿੰਡ ਦੇ ਇਲਾਕੇ ਦੇ ਨੌਜਵਾਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ, ਇਹ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਜੇ ਅਸੀਂ ਜਿਸ ਤਰ੍ਹਾਂ ਅ, ਕਿਸੇ ਨੂੰ ਖਾਣਾ ਖਵਾਉਂਦੇ ਹਾਂ ਤਾਂ ਉਹ ਇੱਕ ਬੰਦੇ ਦੀ ਭੁੱਖ ਮਿਟਦੀ ਹੈ ਉਹਦੇ ਨਾਲ। ਜੇ ਆਪਾਂ ਇੱਕ ਦਰਖਤ ਲਾ ਦਿੰਦੇ ਹਾਂ ਤਾਂ ਉਹਦੇ ਨਾਲ ਛਾਂ ਵੀ ਮਿਲਦੀ ਹੈ, ਅ, ਫਲ ਵੀ ਮਿਲਦੇ ਹੈ, ਆਕਸੀਜਨ ਵੀ ਮਿਲਦੀ ਹੈ। ਇਸੇ ਕਰਕੇ ਕਹਿੰਦੇ ਕਿ ਇੱਕ ਰੁੱਖ ਸੌ ਸੁੱਖ। ਅਤੇ ਇਹ ਅ, ਜੋ ਉਪਰਾਲਾ ਕੀਤਾ ਗਿਆ, ਸਾਨੂੰ ਵੈਸੇ ਵੀ ਖੁਸ਼ੀ ਹੈ ਕਿ ਸਾਨੂੰ ਇਸ- ਇਹਦਾ ਅ, ਹਿੱਸੇਦਾਰ ਬਣਨ ਦਾ ਮੌਕਾ ਮਿਲਿਆ ਅਤੇ ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ, ਅਤੇ ਮੈਂ ਆਸ ਕਰਦਾ ਕਿ ਇਹ ਉਪਰਾਲਾ ਅੱਗੇ ਵੀ ਜਾਰੀ ਰੱਖੇ ਰੱਖਣਗੇ। ਇਹਦਾ ਮਕਸਦ ਇਹੀ ਹੈ ਕਿ ਲੋਕਾਂ 'ਚ ਵੀ ਇੱਦਾਂ ਦੀ ਭਾਵਨਾ ਪੈਦਾ ਹੋਵੇ ਅਤੇ ਆਪਣਾ ਸਮਾਜ ਹੈ ਜਿਹੜਾ ਅ, ਅਸਲੀ ਅ, ਜਿਹੜਾ ਹੈਗਾ, ਲੋ- ਜਿਸ ਤਰ੍ਹਾਂ ਕਿ ਕਿਹਾ ਜਾਂਦਾ ਕਿ ਦਰਖਤ ਨੇ ਜਿਹੜੇ, ਇਹ ਕੁਦਰਤ ਵੱਲੋਂ ਇੱਕ ਏਸੀ ਨੇ। ਏਸੀ ਤਾਂ ਗਰਮੀ ਛੱਡਦੇ ਨੇ, ਇਹ ਠੰਡਕ ਹੀ ਛੱਡਦੇ ਨੇ। ਇਹ ਬਹੁਤ ਵਧੀਆ ਉਪਰਾਲਾ ਅਤੇ ਆਸ ਕਰਦਾ ਕਿ ਲੋਕੀ ਇਸ ਤੋਂ ਪ੍ਰੇਰਨਾ ਲੈਣਗੇ।
ਕਿਤੇ ਨਾ ਕਿਤੇ ਰੁੱਖਾਂ ਦੀ ਵੀ ਦੇਖਿਆ ਜਾਂਦਾ ਵੀ ਧੜਾ ਧੜ ਕਟਾਈ ਹੋ ਰਹੀ ਹੈ ਜੀ। ਪ੍ਰਸ਼ਾਸਨ ਵੱਲੋਂ ਕੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ, ਕੀ ਕਾਨੂੰਨ ਬਣਾਇਆ ਗਿਆ ਹੈ, ਕਿੰਨਾ ਕੁ ਸਖਤ ਕਾਨੂੰਨ ਹੈ?
ਦੇਖੋ, ਇਹ ਹੈ ਕਿ ਜਿਸ ਤਰ੍ਹਾਂ ਅ, ਸ਼ਹਿਰਾਂ ਦੇ ਵਿੱਚ ਨੇ ਰੁੱਖ, ਉਹਨਾਂ ਦੇ ਵਿੱਚ ਤਾਂ ਪੱਕਾ ਹੀ ਹੈ ਕਿ ਜੇ ਉਹ ਪ੍- ਪ੍ਰਸ਼ਾਸਨ ਦੇ ਉਹ ਤੋਂ ਬਿਨਾਂ ਪ੍ਰਵਾਨਗੀ ਤੋਂ ਨਹੀਂ ਕੱਟੇ ਜਾ ਸਕਦੇ, ਅਤੇ ਜਿਸ ਜਿੰਨੇ ਵੀ ਗੌਰਮੈਂਟ ਪ੍ਰੋਪਰਟੀ ਹੈ ਜਿਹੜੀ, ਉਹਦੇ ਵਿੱਚ ਤਾਂ ਪਰਮਿਸ਼ਨ ਤੋਂ ਬਿਨਾਂ ਨਹੀਂ ਹੈਗਾ ਅਲਾਊਡ। ਅਤੇ ਦੂਸਰਾ ਬਾਕੀ ਇਹ ਇਹ ਵੀ ਹੈ ਕਿ ਨਾਲ ਦੀ ਨਾਲ ਪ੍ਰਸ਼ਾਸਨ ਵੱਲੋਂ ਵੀ ਬਹੁਤ ਸਾਰੀਆਂ ਜਿਹੜੇ ਇੱਦਾਂ ਦੇ ਐਫਰਟ ਕੀਤੇ ਜਾ ਰਹੇ ਨੇ। ਹੁਣ ਵੀ ਜਿਹੜਾ ਹੈਗਾ ਅ, ਸਾਡੀ ਅ, ਹੁਣੇ ਸਾਨੂੰ ਫੋਰੈਸਟ ਡਿਪਾਰਟਮੈਂਟ ਵੱਲੋਂ ਵੀ ਇੱਕ ਆਇਆ ਸੀਗਾ ਕਮਿਊਨੀਕੇਸ਼ਨ, ਤੇ ਉਹਦੇ ਬਾਰੇ ਵੀ ਸਾਡੀ ਮੀਟਿੰਗਾਂ ਵਗੈਰਾ ਚੱਲ ਰਹੀਆਂ ਤੇ ਪ੍ਰਸ਼ਾਸਨ ਵੱਲੋਂ ਵੀ ਬਹੁਤ ਜ਼ਿਆਦਾ ਬੂਟੇ ਲਾਏ ਜਾਣ ਦੀ ਪੂਰੀ ਕੋਸ਼ਿਸ਼ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਸਾਡੇ ਨਾਲ ਡਿਪਟੀ ਸਾਹਿਬ ਮੌਜੂਦ ਨੇ, ਅ, ਰਣਜੀਤ ਸਿੰਘ ਬੈਂਸ ਜੀ। ਅ, ਸਰ, ਤੁਸੀਂ ਵੀ ਵਾਤਾਵਰਨ ਪ੍ਰੇਮੀ ਹੋ, ਕਿਵੇਂ ਦੇਖਦੇ ਹੋ ਵੀ ਨੌਜਵਾਨ ਨੇ ਜਿਹੜੇ ਆਏ ਸਾਲ ਇਦਾਂ ਦੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੂਟੇ ਵੰਡਦੇ ਨੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਆਪਣੇ ਇਲਾਕੇ ਦੇ ਨੌਜਵਾਨਾਂ ਨਾਲ ਮੈਂ ਤਿੰਨ ਸਾਲ ਤੋਂ ਅਟੈਚ ਹਾਂ ਅਸੀਂ ਤਿੰਨ ਸਾਲ ਤੋਂ ਮੈਂ ਇਹਨਾਂ ਦਾ ਕੰਮ ਦੇਖਦਾ ਆ ਰਿਹਾ ਹੈਗਾ।
ਜੀ।
ਇਹ ਤੀਸਰੀ ਵਾਰ ਅ- ਆਪਣੇ ਬੂਟੇ ਵੰਡਦੇ ਆ ਰਹੇ ਆ। ਮੈਂ ਤਾਂ ਇਹ ਕਹੂੰਗਾ ਜੀ, ਰੁੱਖ ਦਾਨ ਜੀਵਨ ਵਰਦਾਨ ਕਿਹਾ ਜਾ ਸਕਦਾ ਹੈਗਾ, ਇਸ ਤੋਂ ਬਿਨਾਂ ਸਾਡਾ ਜੀਵਨ ਸੰਭਵ ਨਹੀਂ ਹੈ। ਤੇ ਪਿਛਲੀ ਵਾਰ ਵੀ ਇਹਨਾਂ ਨੇ ਦੋ ਹਜ਼ਾਰ ਦੇ ਕਰੀਬ ਵੰਡੇ ਸੀ ਤੇ ਪੰਜ ਛੇ ਹਜ਼ਾਰ ਦੇ ਕਰੀਬ ਇਸ ਵਾਰ ਵੰਡਣ ਦਾ ਟੀਚਾ ਹੈਗਾ। ਤੇ ਇਹਨਾਂ ਨੇ ਇੱਕ ਹੋਰ ਵੀ ਟੀਚਾ ਉਠਾਇਆ ਹੈਗਾ ਕਿ ਜਿਹੜੇ ਰੁੱਖ ਪਹਿਲਾਂ ਲਾਏ ਹੋਏ ਉਹਨਾਂ ਦੀ ਸਾਂਭ ਸੰਭਾਲ ਕਰਨੀ ਹੈ ਤੇ ਹਰ ਇਲਾਕੇ ਵਿੱਚ ਜਾ ਕੇ ਰੁੱਖ ਆਪ ਲਗਾ ਕੇ ਆਉਣਗੇ। ਬਹੁਤ ਵੱਡਾ ਉਪਰਾਲਾ ਇਹਨਾਂ ਦਾ।
ਜੀ, ਬਹੁਤ ਬਹੁਤ ਸ਼ੁਕਰੀਆ। ਕਿਤੇ ਨਾ ਕਿਤੇ ਨੌਜਵਾਨਾਂ ਦੇ ਵੱਲੋਂ ਜਿਹੜਾ ਵੱਖਰਾ ਹੀ ਉਪਰਾਲਾ ਕੀਤਾ ਗਿਆ ਹੈ, ਉਸ ਦੀ ਚਾਰੇ ਪਾਸੇ ਸ਼ਲਾਘਾ ਹੋ ਰਹੀ ਹੈ ਤੇ ਅ, ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ। ਹ- ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜਾ ਰੁੱਖ ਵੰਡੇ ਜਾਂਦੇ ਨੇ। ਆਪਾਂ ਅਕਸਰ ਦੇਖਦੇ ਹਾਂ ਕਿ ਅ, ਜ਼ਿਆਦਾ ਤੋਂ ਜ਼ਿਆਦਾ ਜਿਹੜੀ ਇਦਾਂ ਦੀ ਛਬੀਲ ਲਗਾਈ ਜਾਂਦੀ ਹੈ ਰੁੱਖਾਂ ਦੀ, ਉਹ ਪੰਦਰਾਂ ਸੌ ਤੋਂ ਦੋ ਹਜ਼ਾਰ ਬੂਟਾ, ਪਰ ਪਿਛਲੇ ਸਾਲ ਵੀ ਇਹਨਾਂ ਨੌਜਵਾਨਾਂ ਦੇ ਵੱਲੋਂ ਤਕਰੀਬਨ ਸਾਢੇ ਪੰਜ ਹਜ਼ਾਰ ਤੋਂ ਉੱਪਰ ਜਿਹੜੇ ਅ, ਫਲਦਾਰ ਅਤੇ ਛਾਂਦਾਰ ਬੂਟੇ ਵੰਡੇ ਗਏ। ਬਹੁਤ ਸ਼ਲਾਘਾਯੋਗ ਉਪਰਾਲਾ। ਅਸੀਂ ਆਪਣੇ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ, ਜੇਕਰ ਅ, ਧਰਤੀ ਨੂੰ ਹੜ੍ਹਾਂ ਤੋਂ ਬਚਾਉਣਾ ਜਾਂ ਕਹਿ ਲਈਏ ਕੁਦਰਤੀ ਆਫਤਾਂ ਤੋਂ ਬਚਾਉਣਾ, ਗਰਮੀ ਤੋਂ ਬਚਾਉਣਾ, ਤਾਂ ਵੱਧ ਤੋਂ ਵੱਧ ਰੁੱਖ ਲਗਾਏ ਜਾਣ। ਕੈਮਰਾ ਪਰਸਨ ਚਮਕੌਰ ਸਿੰਘ ਕੁੱਪ ਦੇ ਨਾਲ jagbani ਟੀਵੀ ਲਈ ਮਲੇਰਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ।